ਲਾਓ ਯਾਰ।
ਲਾਓ ਤਾਂ ਜਿਹੜਾ ਕੋਈ ਲਾਉਣਾ, ਮੋਮਬੱਤੀ ਲਾਓ।
ਇਹ ਦਰਸ਼ੀ ਦਾ happy birthday ਜੀ, ਆ ਬੈਠਾ ਦਰਸ਼ੀ।
ਸਤਿਗੁਰ, ਤੂੰ ਬੀੜੀ ਪੀਣਾ ਮੇਰੇ
ਇਹ ਦੇਖੋ ਦਰਸ਼ੀ, ਤਾੜੀਆਂ ਮਾਰ ਦਿਓ, ਦਰਸ਼ੀ ਦਾ ਅੱਜ happy birthday ਆ।
ਉਹ ਡੱਬੀ ਦਾ ਨਾਮ ਮੌਸਮ ਚਲਾ।
ਉਹ ਖੜ ਜਾ, ਹਜੇ ਉਹ ਲਾ ਦੀ ਮੋਮਬੱਤੀਆਂ, ਪਹਿਲੀ ਵੜਤਾ ਸੀ।
ਮੈਨੂੰ ਭੇਜ।
ਚੰਗਾ ਚੰਗਾ।
ਡੱਬੀ ਚੱਕ ਬਾਪਾ ਉਧਰੋਂ।
ਉਹ ਮੋਮਬੱਤੀ ਹੁੰਦੀ ਹੈ ਸਿੱਧਾ।
ਉਹ ਬੋਤਲ ਨਹੀਂ ਹੁੰਦਾ।
ਉਹ ਸਿੱਧਾ ਹੁੰਦੀ।
ਉਹ ਪੈਣ ਦੇ ਪੜਾਕੇ।
ਆ ਜਾਊਗਾ।
ਬਾ ਬਹੁਤ ਨੇ ਇੰਨੇ ਨਾਲ ਆ।
ਉਹ 54 ਸਾਲ ਦਾ ਹੋ ਗਿਆ।
54 ਦਾ ਬੜਾ।
54 ਸਾਲ ਦਾ ਹੋ ਗਿਆ ਜੀ ਦਰਸ਼ੀ, ਆਓ ਖੜਾ।
ਵੀਰੇ, ਟੱਪੀ ਦਾ ਹੈ ਨਹੀਂ।
ਓਹੋ।
ਉਹ ਚੱਲ ਇਹਦਾ ਲਿਆਉਣਾ।
ਲਿਆ ਰਿਹਾ ਬਿੱਲਾ, ਲਿਆ ਰਿਹਾ।
ਨਾ, ਇਹਦਾ ਦੋਏ ਗੁਰੂ ਤੇ
ਇਹਦਾ ਲੋੜ ਹੀ ਨਹੀਂ ਸੀ ਮੋਮਬੱਤੀ ਦੀ ਯਾਰ।
ਉਹ ਯਾਰ ਇਹਨਾਂ ਨੂੰ
ਇਹ ਚਾਹ ਦਾ ਕੰਮ ਕਰਦਾ ਜੀ ਦਰਸ਼ੀ, ਦੇਖੋ।
ਪੂਰਾ ਖੁਸ਼ ਹੈ।
ਹਾਂ, ਪੂਰਾ ਖੁਸ਼ ਆ ਇਹ।
ਸਾਡਾ ਯਾਰਾਂ ਦਾ ਯਾਰ।
ਪ੍ਰਧਾਨ ਜੀ, ਇੱਧਰ ਬੈਠੋ ਬਾਬੇ ਲਵੇ ਯਾਰ।
ਭਵਾਨੀਗੜ੍ਹ ਅਨਾਜ ਮੰਡੀ 'ਚ ਇਹਦਾ happy birthday ਮਨਾਇਆ ਯਾਰ। ਜਿੰਨੇ ਮੁਨੀਮ ਨੇ ਭਵਾਨੀਗੜ੍ਹ 'ਚ ਆ, ਦੇਖੋ ਸਾਰੇ ਮੁਨੀਮ ਵੱਲੋਂ।
ਇਹਨਾਂ ਨੇ ਕੇਕ ਲਿਆ ਕੇ ਇਹਨਾਂ ਨੇ।
ਹਾਂ, ਸਾਰੇ ਮੁਨੀਮ ਨੇ ਭਵਾਨੀਗੜ੍ਹ ਦੇ ਜੀ, ਅਨਾਜ ਮੰਡੀ ਭਵਾਨੀਗੜ੍ਹ ਦੇ ਸਾਰੇ। ਦਰਸ਼ੀ 54 ਸਾਲ ਦਾ ਹੋ ਗਿਆ, ਉਹਦਾ happy birthday ਮਨਾ ਰਹੇ ਨੇ।
ਕੁਝ ਨਹੀਂ ਹੁੰਦਾ।
ਆ ਬੈਠਾ ਬਿੱਲਾ ਗਰਮ ਕਿਆਲੀ ਸਾਂਝੀ ਪਾਰਟੀ ਸੂਬੇਦਾਰ। ਚਲੋ ਜੀ।
ਆ ਸੀ ਚਾਕੂ ਦੇ ਮਾਈਕ ਦੇ।
ਛੁਰੀ ਫੜਾਓ ਛੁਰੀ ਦੇ ਵਿੱਚ।
ਓਏ ਹੈ ਕੀ ਦਾ? ਉਹ ਤਾਂ ਚਾਕੂ ਦਾ ਫੜਾ ਦੂੰ।
ਉਹ ਚਾਕੂ ਦੇ ਵਿੱਚ ਪੈ।
ਫੋਟੋ ਦਾ ਖਿੱਚੂ, ਫੋਟੋ ਖਿੱਚ ਤੂੰ, ਤੂੰ ਫੋਟੋ ਖਿੱਚ, ਇੱਧਰ ਵੀਡੀਓ ਬਣ ਰਹੀ ਆ।
ਮਾਰ ਬਾਬੇ ਵਾਲਾ।
ਓਏ happy birthday to you ਕਹਿ ਦੋ। ਉਹ happy birthday ਦਾ ਕਹਿ ਦੋ ਪਿੱਛੇ ਨੂੰ। Happy birthday ਦਰਸ਼ੀ।
ਸਾਰੇ ਸਾਰੀ ਆ ਜਾਣਾ।
Happy birthday to you ਦਰਸ਼ੀ ਬਾਬੇ।
ਚਾਹ ਲਿਆ।
ਦਰਸ਼ੀ ਸਾਡਾ ਯਾਰਾਂ ਦਾ ਯਾਰ ਹੈ।
ਗਗਨੇ ਆ ਵੀ ਰਿਹਾ।
ਹੋ ਗਏ, 54ਵਾਂ ਲੱਗ ਗਿਆ, 54ਵਾਂ ਪਰਮਾਤਮਾ ਕਰੇ 100 ਸਾਲ ਦੀ ਉਮਰ ਹੋਵੇ।
ਗਗਨੇ ਕੋਲ ਲੈ ਲੈ ਸੈਲਫੀ।
ਝੂਠਾ ਕਾਹਨੂੰ ਕਰੇਗਾ ਮੈਨੂੰ ਇਹ
ਲਓ ਜੀ।
ਫੋਟੋ ਫੋਟੋ ਵੀ ਖਿੱਚਣੀ।
ਦਰਸ਼ੀ ਸਾਹਿਬ 54 ਸਾਲ ਦਾ ਹੋ ਗਿਆ, ਅਗਲੇ ਸਾਲ 55 ਸਾਲ ਦਾ ਹੋ ਜੂ।
ਚਲੋ ਯਾਰ, ਸਮਾਨ ਠੰਡਾ ਹੋ ਗਿਆ।
ਉਹਦੇ ਪਲੇਟ।
ਬਸ ਆਈ ਖਾ ਲਓ ਯਾਰ।
ਇਹਨੂੰ ਵੱਢ ਦੋ ਦਰਸ਼ੀ ਜੀ, ਇਹਨੂੰ ਛੱਡ ਦੋ ਚਾਕੂ ਨੂੰ।
ਚਮਚਾ ਜੁੜਾ ਕੁਛ।
ਗਰੁੱਪ ਚ ਲਾ ਦੇ ਆ ਜਾ ਗਗਨੇ, ਇੱਧਰ ਆ ਜਾਓ।
ਪਲੇਟਾਂ ਕਿੱਧਰ ਨੇ?
ਛੋਟੀਆਂ ਲਿਆਉਣੀਆਂ ਨੇ ਯਾਰ।
ਪਲੇਟਾਂ ਹੈਗੀਆਂ।
ਤਾਂ ਵਿੱਚੇ ਨੇ।
ਬੱਚੇ ਨੇ। ਪਹਿਲਾਂ ਤਾਂ ਕੇਕ ਤਾਂ ਯਾਰ ਵੱਢ ਕੇ ਥੋੜਾ ਥੋੜਾ।
ਨਹੀਂ, ਪਹਿਲਾਂ ਆਹੀ ਖਾ ਲਓ, ਕਰਾਰਾ ਖਾ ਲਓ।
ਆਹ ਖਾ ਲਓ।
ਉਹ ਨਹੀਂ ਨਹੀਂ, ਕੇਕ ਖਾ ਲਓ ਪਹਿਲਾਂ।
ਤੂੰ ਖਾ ਕੇ ਪਤਾ ਕਰਾਰਾ ਖਾ।
ਜਿਵੇਂ ਉਹ ਕਰਤੀ ਧੋ ਲਿਆ ਮੈਂ ਲਿਆ।
ਮੇਰਾ ਕਰਾਰੇ ਨਹੀਂ ਕਰਦਾ।
ਕਰ ਲਈ ਧੋ ਲਿਆ।
ਚਲੋ ਬਸ
ਬੰਦ ਕਰ ਦੋ।
ਧਰ ਵੀ ਕੇਕ।
ਬੰਦ ਕਰ ਦਈਏ ਹੁਣ?
ਕੋਈ ਨਹੀਂ, ਫੁੱਟਣਾ ਹੀ ਨਹੀਂ।
ਲਓ ਜੀ, ਚੰਗਾ ਜੀ ਦਰਸ਼ੀ ਜੀ, happy birthday ਜੀ।
ਅੱਛਾ ਜੀ, ਠੀਕ ਹੈ ਜੀ।
ਉਧਰ ਵੀ ਦੇ ਬਾਈ ਨੂੰ ਸਮੋਸਾ, ਬਸ ਵੀਡੀਓ ਬੰਦ ਕਰ।